ਜੇ ਹੁਣ ਤੁਸੀਂ ਕਿਹਾ ਕਿ ਖਡੂਰ ਸਾਹਿਬ ਤੁਸੀਂ ਜਾਂਦੇ ਹੋ, ਹਾਂ, ਤੇ ਉੱਥੇ ਕਿਸ ਤਰ੍ਹਾਂ ਇਹ ਪੰਜਾਬੀ ਲਿਪੀ ਦੀ ਜਿਹੜੀ ਗੁਰੂ ਸਾਹਿਬ ਨੇ ਉੱਥੋਂ ਸ਼ੁਰੂਆਤ ਕੀਤੀ ਸੀ ਨਾ, ਹਾਂ। ਤੇ ਨਾਲ ਉਹ ਉਸ ਦਿਨ, I think ਤੁਸੀਂ ਖੀਰ ਵੀ ਵੰਡਦੇ ਹੋ ਇੱਕ ਦਿਨ ਨਾ, ਮੈਨੂੰ ਲੱਗਦਾ।
ਹਾਂ।
ਉਹ ਵੀ ਤੁਸੀਂ ਥੋੜ੍ਹਾ ਦੱਸੋ ਨਾ।
ਕਿਰਪਾ, ਕਿਰਪਾ ਮਹਾਰਾਜ। ਮੈਂ ਤੁਹਾਨੂੰ ਇੱਕ ਸੱਚੀ ਘਟਨਾ ਦੱਸਣਾ ਚਾਹੂੰਗਾ। ਪਹਿਲੀ ਵਾਰ ਗਿਆ ਸੀ ਮੈਂ ਖਡੂਰ ਸਾਹਿਬ।
ਅੱਛਾ ਜੀ।
ਪਹੁੰਚਦੇ ਪਹੁੰਚਦੇ ਮੈਨੂੰ ਲੱਗਿਆ ਕਿ 12:30 ਰਾਤ ਵੱਜ ਗਏ।
ਅੱਛਾ।
ਉਹਨਾਂ ਨੂੰ ਪਤਾ ਸੀ ਮੈਂ ਆ ਰਿਹਾ।
ਅੱਛਾ।
ਉੱਥੇ ਪ੍ਰਬੰਧਕਾਂ ਨੂੰ, ਮੈਂ ਆਉਣ ਵਾਲਾ, ਪਹੁੰਚਣ ਵਾਲਾ। ਜੀ। ਉਹ ਉਡੀਕ ਰਹੇ ਸੀ ਮੇਰਾ। ਪਹੁੰਚ ਗਏ ਜੀ ਮੈਂ 12:30 ਵਜੇ।
ਹਾਂਜੀ, ਹਾਂ।
ਬਹੁਤ ਭੁੱਖ ਲੱਗਿਆ ਸੀ। ਮੈਂ ਬੈਠ ਗਏ, ਉਹ ਮੈਨੂੰ ਲੈ ਕੇ ਆਏ ਖਾਣ ਲਈ।
ਹਾਂਜੀ।
ਉੱਥੇ ਖੀਰ ਵੀ ਸੀ।
ਅੱਛਾ।
ਖੀਰ ਖਾਂਦੇ ਖਾਂਦੇ ਥੋੜ੍ਹਾ ਖੀਰ ਥੱਲੇ ਗਿਰ ਗਈ। ਥੱਲੇ ਬੈਠ ਕੇ ਖਾ ਰਿਹਾ ਸੀ ਮੈਂ, ਥੋੜ੍ਹਾ ਖੀਰ ਥੱਲੇ ਗਿਰ ਗਈ।
ਜੀ।
ਮੈਂ ਖਾਣਾ ਖਤਮ ਕਰਕੇ ਉੱਠਣ ਲੱਗਿਆ। ਉਸ ਤੋਂ ਬਾਅਦ ਤੁਰੰਤ ਉੱਥੇ ਜਿਹੜੇ ਸੇਵਕ ਸੀ, ਪ੍ਰਬੰਧਕ, ਉਹ ਜਿਹੜੇ ਥੱਲੇ ਖੀਰ ਪਿਆ ਸੀ, ਉਸ ਨੂੰ ਚੱਕ ਕੇ ਉਹਨਾਂ ਨੇ ਖਾਇਆ।
ਹਾਂਜੀ। ਅੱਛਾ।
ਇੰਨੀ ਸਤਿਕਾਰ ਖੀਰ ਲਈ, ਕਿਉਂਕਿ ਖੀਰ ਆਮ ਖੀਰ ਨਹੀਂ ਹੈ, ਮਾਤਾ ਖੀਵੀ ਦੀ ਬਖਸ਼ਿਸ਼ ਹੈ।
ਅੱਛਾ।
ਮਾਤਾ ਖੀਵੀ 15ਵੀਂ ਸਦੀ ਦੇ ਵਿੱਚ, ਜਦ ਔਰਤ ਨੂੰ ਕੋਈ ਆਜ਼ਾਦੀ ਨਹੀਂ ਸੀ ਬਾਹਰ ਜਾਣ ਦੀ, ਉਸ ਵਕਤ ਮੇਰਾ ਮਾਤਾ ਖੀਵੀ ਨੇ ਦੇਸੀ ਘੀ ਵਿੱਚ ਲੰਗਰ ਬਣਾ ਕੇ ਅਣਜਾਣ ਲੋਕਾਂ ਨੂੰ ਵੰਡਦੀ ਸੀ, ਉਹਨੂੰ ਬੁਲਾ ਬੁਲਾ ਕੇ।
ਹਾਂਜੀ। ਅੱਛਾ।
ਇਹ ਮਾਤਾ ਖੀਵੀ ਦੀ ਸੋਚ ਦੇਖੋ ਤੁਸੀਂ। ਮਾਤਾ ਖੀਵੀ ਦੀ ਮਹਿਮਾ, ਉਹਨਾਂ ਦੀ ਸੇਵਾ, ਜਿੰਨੇ ਜਿਹੜੀ ਮਰਜ਼ੀ ਵਿੱਚ ਭਾਸ਼ਾ ਵਿੱਚ ਤੁਸੀਂ ਲਿਖੋ, ਬੋਲੋ, ਘੱਟ ਹੈ ਮਹਾਰਾਜ। ਕਿਉਂਕਿ ਮਦਰ ਟੈਰੇਸਾ ਨੂੰ ਸਾਰੇ ਜਾਣਦੇ ਇੱਥੇ।
ਸਾਰੇ ਜਾਣਦੇ, ਹਾਂਜੀ।
ਮਾਤਾ ਖੀਵੀ 15ਵੀਂ ਸਦੀ ਦੇ ਵਿੱਚ, ਮਦਰ ਟੈਰੇਸਾ ਤਾਂ 19ਵੀਂ ਸਦੀ ਵਿੱਚ, 20ਵੀਂ ਸਦੀ ਵਿੱਚ ਪਹੁੰਚਦੀ ਹੈ।
ਹਾਂਜੀ।
ਪਰ ਮੇਰੇ ਮਾਤਾ ਖੀਵੀ ਤਾਂ 15ਵੀਂ ਸਦੀ ਦੇ ਵਿੱਚ ਇੰਨੀ ਵੱਡੀ ਸੇਵਾ ਕਰਨ ਵਾਲੀ। ਹੋਰ ਇੰਨਾ ਹੀ ਨਹੀਂ, ਮਾਤਾ ਖੀਵੀ, ਜੇਕਰ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਇੱਕ ਔਰਤ ਦਾ ਨਾਂ ਦਰਜ ਹੈ, ਉਹ ਮਾਤਾ ਖੀਵੀ ਦੀ ਹੈ।
ਹਾਂਜੀ। ਅੱਛਾ।
ਕੋਈ ਔਰਤ ਦਾ ਨਾਂ ਦਰਜ ਨਹੀਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਹ ਇੱਕ ਵਾਰ ਨਹੀਂ, ਦੋ ਵਾਰ ਉੱਥੇ ਲਿਖਿਆ ਗਿਆ ਮਾਤਾ ਖੀਵੀ ਬਾਰੇ।
ਅੱਛਾ।
ਇੰਨੀ ਵੱਡੀ ਸ਼ਖਸ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋਣਾ, ਉਹ ਦਰਸਾਉਂਦਾ ਹੈ ਕਿ ਉਹਨਾਂ ਦੀ ਸੇਵਾ ਹੀ ਕਿੰਨੀ ਵੱਡੀ ਹੋ ਸਕਦੀ ਹੈ। ਇੰਨਾ ਹੀ ਨਹੀਂ ਮਹਾਰਾਜ, ਪਹਿਲੇ ਗੁਰੂ ਮਹਾਰਾਜ ਤੋਂ ਲੈ ਕੇ ਪੰਜਵਾਂ ਗੁਰੂ, ਗੁਰੂ ਅਰਜੁਨ ਦੇਵ ਮਹਾਰਾਜ ਤੱਕ ਪੰਜ ਗੁਰੂਆਂ ਦੀ ਲਗਾਤਾਰ ਸੇਵਾ ਕਰਨ ਵਾਲੀ ਮਾਤਾ ਖੀਵੀ ਹੈ।
ਹਾਂਜੀ। ਅੱਛਾ ਜੀ।
ਇਸ ਲਈ ਮੇਰਾ ਬੇਟੀ ਦਾ ਨਾਂ ਰੱਖਿਆ ਮੈਂ ਮਾਤਾ ਖੀਵੀ ਦੇ ਨਾਂ।
ਅੱਛਾ, ਆਪਣੀ ਬੇਟੀ ਦਾ ਨਾਂ ਤੁਸੀਂ
ਖੀਵੀ ਰੱਖਿਆ ਹੈ। ਕਮਾਲ ਹੈ, ਜਿਸ ਦਿਨ ਮੇਰਾ ਬੇਟੀ ਪੈਦਾ ਹੋਈ ਘਰ ਦੇ ਵਿੱਚ, ਉਸ ਦਿਨ ਤੋਂ ਮੇਰਾ ਘਰ ਵਿੱਚ ਖੁਸ਼ਹਾਲੀ ਹੈ, ਤਰੱਕੀ ਹੈ, ਖੁਸ਼ੀ ਹੈ, ਅਸੀਂ ਆਨੰਦ ਵਿੱਚ ਰਹਿੰਦੇ ਹਾਂ।
ਅੱਛਾ।
ਖੀਵੀ ਮੇਰੇ ਘਰ ਵਿੱਚ ਇੰਨੀ ਖੁਸ਼ੀ ਲਾਈ ਹੈ ਕਿ ਕੋਈ ਦੁੱਖ ਦੀ ਘੜੀ ਅਸੀਂ ਦੇਖਿਆ ਨਹੀਂ ਹਾਲੇ ਤੱਕ।
ਅੱਛਾ।
ਖੁਸ਼ੀ ਖੁਸ਼ਹਾਲੀ ਹੈ, ਕਿਉਂਕਿ ਖੀਵੀ ਮਤਲਬ ਉਹ ਸੇਵਾ ਹੈ, ਖੀਵੀ ਮਤਲਬ ਉਹ ਤਰੱਕੀ ਹੈ, ਖੀਵੀ ਮਤਲਬ ਸੰਤੋਸ਼ ਹੈ, ਆਨੰਦ ਹੈ। ਇਸ ਲਈ ਮੈਂ ਬਹੁਤ, 8 ਅਪ੍ਰੈਲ ਉਹਨਾਂ ਦੀ ਜਨਮ ਦਿਨ ਹੈ ਮੇਰਾ ਬੇਟੀ ਖੀਵੀ ਦੀ।
ਅੱਛਾ।
ਉਸ ਦਿਨ ਅਸੀਂ ਖੀਰ ਬਣਾ ਕੇ, PGI, ਪੰਜਾਬ ਯੂਨੀਵਰਸਿਟੀ, ਬੱਸ ਅੱਡੇ ਤੇ, ਮੇਰਾ ਘਰ ਦੇ ਸਾਹਮਣੇ, ਮੇਰਾ ਕਾਲਜ ਦੇ ਸਾਹਮਣੇ, ਹਰ ਥਾਂ ਤੇ ਖੀਰ ਵੰਡਦਾ ਹੈ।
ਹਾਂਜੀ।
ਅੱਛਾ। ਹਾਂ, ਲੋਕ ਪੁੱਛਦੇ ਕਿਉਂ, ਕਿਉਂ? ਮੈਂ ਕਿਹਾ ਮੇਰੇ ਬੇਟੀ ਦਾ ਨਾਂ ਖੀਵੀ ਹੈ। ਉਹ ਪੁੱਛਦੇ ਖੀਵੀ ਕੌਣ ਹੈ? ਮੈਂ ਮਾਤਾ ਖੀਵੀ 15ਵੀਂ ਸਦੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੇ ਉਸਦਾ ਨਾਂ ਦਰਜ ਹੈ। ਮਤਲਬ ਪ੍ਰਚਾਰ ਕਰਨ ਦੀ ਮਾਤਾ ਖੀਵੀ ਬਾਰੇ ਦੇ ਤਰੀਕਾ ਇਹ ਵੀ ਹੋ ਸਕਦਾ। ਇੰਨਾ ਹੀ ਨਹੀਂ, ਕਰਨਾਟਕ ਦੇ ਵਿੱਚ ਜਦ ਮੈਂ ਬੇਟੀ ਖੀਵੀ ਪੈਦਾ ਹੋਈ, ਉਹਨਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ, ਕੀ ਨਾਂ ਰੱਖੀਏ? ਮੈਂ ਬਿਨਾਂ ਸੋਚੇ ਕਿਹਾ ਸੀ, ਖੀਵੀ ਰੱਖੋ, ਮਾਤਾ ਖੀਵੀ ਦੇ ਨਾਂ ਤੇ। ਉਹਨਾਂ ਨੂੰ ਪਤਾ ਹੀ ਕਿ ਖੀਵੀ ਕੌਣ ਹੈ, ਕੌਣ, ਕੀ ਮਤਲਬ ਹੈ। ਉਹਨਾਂ ਨੂੰ ਉਸੇ ਵਕਤ ਮੈਂ ਕਿਹਾ ਸੀ ਫੋਨ ਤੇ, ਖੀਵੀ ਮਤਲਬ ਕੌਣ ਹੈ, ਨਾਂ ਰੱਖਿਆ। ਮੈਨੂੰ ਲੱਗਦਾ ਹੈ ਮਹਾਰਾਜ, ਖਡੂਰ ਸਾਹਿਬ ਕਿਰਪਾ ਹੈ। ਇਸ ਲਈ ਮੈਂ ਗੁਰਦਾਸ ਮਾਨ ਸਾਹਿਬ ਨੂੰ ਵੀ ਕਿਹਾ ਸੀ ਇੱਕ ਵਾਰ, ਤੁਸੀਂ ਪੰਜਾਬੀ ਭਾਸ਼ਾ ਨਾਲ ਕੋਈ ਵੀ ਤੁਸੀਂ ਕਿਹਾ ਹੋਣਾ, ਇੱਕ ਵਾਰ ਖਡੂਰ ਸਾਹਿਬ ਜਾ ਕੇ ਮੱਥਾ ਟੇਕ ਕੇ ਆ ਜਾਓ, ਤੁਹਾਡੇ 'ਚ ਜਿਹੜੇ ਕਲੰਕ ਹੈ ਲੱਗਿਆ ਹੋਇਆ ਹੈ, ਉਹ ਵੀ ਧੁਲ ਜਾਣਗੇ। ਕਹਿਣ ਦਾ ਭਾਵ ਉਹ ਵੱਖਰੀ ਗੱਲ ਹੈ, ਪਰ ਇੰਨੀ ਪਵਿੱਤਰ ਥਾਂ ਹੈ ਖਡੂਰ ਸਾਹਿਬ। ਖਡੂਰ ਸਾਹਿਬ ਦੀ ਮਹੱਤਤਾ ਇੰਨੀ ਵੱਡੀ ਇਸ ਲਈ ਪਹੁੰਚ ਜਾਂਦਾ ਹੈ, ਅੱਠ ਗੁਰੂਆਂ ਦੀ ਛੂਹ ਪ੍ਰਾਪਤ ਥਾਂ ਹੈ ਮਹਾਰਾਜ। ਅੱਠ ਗੁਰੂ ਸਾਹਿਬ ਨੇ ਉੱਥੇ ਪਹੁੰਚਿਆ। ਸਿਰਫ ਦੋ ਗੁਰੂ ਮਹਾਰਾਜ, ਹਾਂ, ਦੋ ਗੁਰੂ ਮਹਾਰਾਜ, ਗੁਰੂ ਤੇਗ ਬਹਾਦਰ ਉੱਥੇ ਨਹੀਂ ਪਹੁੰਚੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬਾਕੀ ਸਾਰੇ ਗੁਰੂ ਮਹਾਰਾਜ ਉੱਥੇ। ਇੰਨੀ ਕਿਰਪਾ ਹੈ ਜੀ ਮਹਾਰਾਜ।
ਨਹੀਂ, ਬਹੁਤ ਵੱਡੀ ਧਰਤੀ ਤੁਸੀਂ ਗੱਲ ਕੀਤੀ ਆ। ਅੱਛਾ, ਜਿਵੇਂ ਹੁਣ ਆਪਾਂ ਗੱਲ ਕੀਤੀ ਤੁਸੀਂ ਕਿ ਆਪਣੇ ਬੇਟੇ ਦੀ ਕਿ ਉਹਨਾਂ ਦਾ ਖੀਵੀ ਰੱਖਿਆ ਤੁਸੀਂ ਨਾ।
ਹਾਂ।
ਤੇ ਉਹ ਵੀ ਪੰਜਾਬੀ ਪੜ੍ਹਦੇ ਨੇ?
ਅਰੇ ਕਮਾਲ, ਕਮਾਲ! ਤੁਸੀਂ ਇੱਕ ਵਾਰ ਆਓ ਚੰਡੀਗੜ੍ਹ। ਅੱਛਾ। ਬਹੁਤ ਸੁੰਦਰ ਪੰਜਾਬੀ ਬੋਲਦੀ ਹੈ, ਲਿਖਦੀ ਹੈ। ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਵੀ ਕਰਦੀ ਹੈ।
ਅੱਛਾ, ਕਿੰਨੇ ਸਾਲ ਦੀ ਹੋ ਰਹੀ ਹੈ ਹੁਣ?
ਹੁਣ 11ਵੀਂ ਸਾਲ ਹੋਣ ਵਾਲੀ ਹੈ, 8 ਅਪ੍ਰੈਲ ਨੂੰ 10 ਸਾਲ ਹੋਇਆ, ਹੁਣ 11ਵੀਂ ਸਾਲ ਪਹੁੰਚਣ ਵਾਲੀ ਹੈ 8 ਅਪ੍ਰੈਲ ਨੂੰ। ਮਤਲਬ ਪੰਜਾਬੀ ਉਹ 5 ਸਾਲ ਤੋਂ ਹੀ ਸ਼ੁਰੂਆਤ ਕੀਤੀ, ਉਹ ਲਿਖਣਾ ਪੜ੍ਹਨਾ। ਬਹੁਤ ਸੁੰਦਰ ਬੋਲਦੀ ਹੈ, ਪੜ੍ਹਦੀ ਹੈ। ਜਦ ਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਉਂਦੇ।
ਹਾਂਜੀ, ਹਾਂ।
ਪਰ ਉਸ ਸਕੂਲ ਦੇ ਵਿੱਚ ਖਾਸ ਤੌਰ ਤੇ ਉਹ ਪੰਜਾਬੀ ਪੜ੍ਹਨਾ ਸ਼ੁਰੂਆਤ ਕਰ ਦਿੱਤੇ ਨੇ। ਅੱਛਾ। ਇੰਨੀ ਕਿਰਪਾ ਹੈ ਜੀ।
ਉਹ ਕਿੱਦਾਂ ਹੋਇਆ ਸਕੂਲ ਦੇ ਵਿੱਚ?
ਸਕੂਲ ਦੇ ਵਿੱਚ ਮੈਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਪੰਡਿਤ ਰਾਓ ਕੌਣ ਹੈ।
ਕੌਣ ਆ।
ਇਹ ਪੰਜਾਬੀ 35 ਲੈ ਕੇ ਪਹੁੰਚ ਜਾਣਾ, ਇਹ ਛੱਡਣਾ ਨਹੀਂ ਹੈ, ਇਸ ਲਈ ਉਹਨਾਂ ਨੂੰ ਸਾਰਿਆਂ ਨੂੰ ਪਤਾ, ਉਹ ਸਤਿਕਾਰ ਕਰਦੇ ਹੈ। ਅੱਛਾ। ਸਨਮਾਨ ਕਰਦੇ ਹੈ। ਉਹਨਾਂ ਨੂੰ ਪਤਾ ਹੈ ਖੀਵੀ, ਉਹ ਹਾਜ਼ਰੀ ਲੈਣ ਦੇ ਵਕਤ ਵੀ ਖੀਵੀ ਨਹੀਂ ਬੋਲਦੇ ਉਹ। ਅੱਛਾ। ਮੈਡਮ ਨੂੰ ਫੋਨ ਕਰਕੇ, "ਖੀਵੀ ਜੀ, ਆਈਏ ਜੀ, ਖੀਵੀ ਜੀ।"
ਖੀਵੀ ਜੀ।
ਇਹ ਹਾਜ਼ਰੀ ਲੈਣ ਦੇ ਵਕਤ ਵੀ ਖੀਵੀ ਜੀ ਬੋਲਣਾ, ਉਹ ਇੰਨੀ ਸਨਮਾਨ ਹੈ। ਮੈਡਮ ਜਿਹੜੀ ਉਹਨਾਂ ਦੇ ਗੁਰੂ ਹੈ, ਮੈਡਮ ਹੈ, ਉਹ ਹਾਜ਼ਰੀ ਲੈਣ ਦੇ ਵਕਤ ਖੀਵੀ ਨਹੀਂ ਬੋਲਦੇ, ਖੀਵੀ ਜੀ, ਜਦ ਕਿ ਉਹ ਖੀਵੀ ਲਿਖਿਆ ਗਿਆ।
ਅੱਛਾ, ਕੱਲਾ ਉੱਥੇ ਖੀਵੀ ਲਿਖਿਆ।
ਖੀਵੀ ਲਿਖਿਆ, ਉਹ ਉਸਦਾ ਹਾਜ਼ਰੀ ਵਿੱਚ ਖੀਵੀ ਲਿਖਿਆ ਹੈ, ਬੋਲਦੇ ਖੀਵੀ ਜੀ, ਬੱਚੇ ਵੀ ਬੋਲਦੇ ਖੀਵੀ ਜੀ। ਕਹਿਣ ਦਾ ਭਾਵ ਹੈ ਸਕੂਲ ਦੇ ਵਿੱਚ ਸਨਮਾਨ ਸਤਿਕਾਰ ਹੈ। ਜੀ, ਜੀ।
ਤੁਸੀਂ ਜਿਹੜੇ ਆ ਕਾਫੀ ਜਿਹੜੇ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਲਈ ਹੁਣ ਉੱਦਮ ਉਪਰਾਲੇ ਕਰ ਰਹੇ ਹੋ, ਜਿਵੇਂ ਤੁਸੀਂ ਦੱਸਿਆ ਕਿ ਕਾਲਜ ਆਉਣ ਤੋਂ ਬਾਅਦ ਤੁਸੀਂ ਇਹ ਸਾਰਾ ਕੁਝ ਨਾ, ਤੁਹਾਨੂੰ ਪਤਾ ਲੱਗਿਆ ਕਿ ਕਿੰਨਾ ਅਮੀਰ ਵਿਰਸਾ ਹੈਗਾ ਪੰਜਾਬੀ ਦਾ, ਗੁਰਮੁਖੀ ਦਾ ਨਾ। ਤੇ ਪਰ ਜਦੋਂ ਤੁਸੀਂ ਇੱਥੇ ਪੰਜਾਬ ਦੇ ਵਿੱਚ ਸਾਰਾ ਕੁਝ ਦੇਖਦੇ ਹੋ, ਚਾਹੇ ਤੁਸੀਂ ਬਹੁਤ ਸਾਰਾ ਤੁਹਾਡਾ ਚਰਚੇ ਰਹਿੰਦੇ ਗਾਣਿਆਂ ਦੇ, ਬਹੁਤ ਲੋਕੀ ਇੱਦਾਂ ਦੇ ਸਾਡੇ ਜਿਹੜੇ ਸਿੰਗਰ ਨੇ ਗਾਉਂਦੇ ਨੇ, ਜਾਂ ਪੰਜਾਬੀ ਭਾਸ਼ਾ ਜਿਹੜੀ ਆ ਉਹ ਲਿਖੀ ਨਹੀਂ ਜਾਂਦੀ ਕਿਤੇ, ਤੇ ਜਾਂ ਪ੍ਰਾਈਵੇਟ ਸਕੂਲਾਂ ਵਾਲੇ ਪੜ੍ਹਾਉਂਦੇ ਨਹੀਂ ਹੈਗੇ ਇੱਥੇ। ਜਦੋਂ ਇੱਦਾਂ ਦੀਆਂ ਚੀਜ਼ਾਂ ਸੁਣਦੇ ਹੋ ਤਾਂ ਫੇਰ ਮਨ 'ਚ ਕੀ ਖਿਆਲ ਆਉਂਦਾ ਤੁਹਾਡੇ?
ਬਹੁਤ ਬਹੁਤ ਬੁਰਾ ਲੱਗਦਾ ਮਹਾਰਾਜ। ਨਹੀਂ, ਉਹ ਮੈਨੂੰ ਬਹੁਤ ਗਰੀਬ ਲੱਗਦੇ ਉਹ ਲੋਕ ਜੋ ਪੰਜਾਬੀ ਭਾਸ਼ਾ ਬੋਲਦੇ ਨਹੀਂ ਹੈ, ਪੰਜਾਬੀ ਬੋਲਣ ਦੇ ਵਿੱਚ ਮਾਣ ਮਹਿਸੂਸ ਨਹੀਂ ਕਰਦੇ, ਹੀਨ ਭਾਵਨਾ ਰੱਖੇ ਨੇ, ਜਾਂ ਸਕੂਲ ਦੇ ਵਿੱਚ ਪੰਜਾਬੀ ਲਿਖਿਆ ਨਹੀਂ, ਪੜ੍ਹਾਉਂਦੇ ਨਹੀਂ, ਉਹ ਸਾਰੇ ਮੈਨੂੰ ਗਰੀਬ ਲੱਗਦੇ ਹੈ। ਗਰੀਬ ਮਤਲਬ ਪੈਸੇ ਧਨ ਨਾਲ ਨਹੀਂ, ਗਿਆਨ ਦੇ ਨਾਲ। ਜਿਹੜੇ ਲੋਕ ਹੀਨ ਭਾਵਨਾ ਰੱਖਦੇ ਪੰਜਾਬੀ ਭਾਸ਼ਾ ਤੋਂ, ਉਹ ਗਰੀਬ ਨੇ। ਉਹ ਗੁਰਮੁਖੀ ਤੋਂ, ਗੁਰਬਾਣੀ ਤੋਂ ਟੁੱਟ ਚੁੱਕੇ ਨੇ। ਉਹ ਜਿਹੜੇ ਗੁਰਬਾਣੀ ਤੋਂ ਟੁੱਟ ਚੁੱਕਿਆ ਹੈ, ਉਹ ਗਰੀਬ ਹੀ ਹੋ ਸਕਦਾ ਮਹਾਰਾਜ। ਤਰਸ ਆਉਂਦੀ ਹੈ ਉਹਨਾਂ ਤੇ। ਇਸ ਲਈ ਉਹਨਾਂ ਨੂੰ ਜਾ ਕੇ ਮੈਂ ਨਿਮਰਤਾ ਨਾਲ ਸਮਝਾਉਂਦਾ ਹੈ। ਅਮੀਰ ਹੋਣਾ ਸਾਨੂੰ, ਇਸ ਗੁਰਮੁਖੀ ਸਾਨੂੰ ਅਮੀਰ ਬਣਾ ਸਕਦਾ ਹੈ। ਇਹ ਸੁਣ ਕੇ ਕੁਝ ਲੋਕ ਸਮਝਦੇ ਹੈ। ਮੈਨੂੰ ਦੇਖ ਕੇ ਖੁਦ ਆਪਣੀ ਦੁਕਾਨ ਦਾ ਨਾਮ ਪੰਜਾਬੀ ਸਭ ਤੋਂ ਉੱਪਰ ਲਿਖੇ ਨੇ। ਕੁਝ ਲੋਕ ਮੈਨੂੰ ਦੇਖਦੇ ਹੀ ਉਹ ਆਪਣਾ ਘਰ ਦੇ ਸਾਹਮਣੇ ਪੰਜਾਬੀ ਚ ਬੋਰਡ ਲਿਖਦੇ ਹੈ। ਮੈਨੂੰ ਦੇਖਦੇ ਹੀ ਤੁਰੰਤ ਉਹ ਲੋਕ ਆਪਣੇ ਘਰ ਦੇ ਵਿੱਚ ਪੰਜਾਬੀ ਅਖਬਾਰ ਮੰਗਵਾਉਂਦੇ ਹੈ। ਕਹਿਣ ਦਾ ਭਾਵ ਹੈ ਕਿ ਮੈਨੂੰ ਤੁਹਾਡੇ ਸਵਾਲ ਦਾ ਜਵਾਬ ਤਾਂ ਇੱਕੋ ਇੱਕ ਹੈ ਕਿ ਹੀਨ ਭਾਵਨਾ ਰੱਖਣ ਵਾਲੇ ਲੋਕ ਇਸ ਤੋਂ ਟੁੱਟ ਚੁੱਕੇ ਨੇ। ਉਹਨਾਂ ਨੂੰ ਜੋੜਨ ਲਈ ਮੈਂ ਇਹ ਸਰ ਤੇ ਬੋਰਡ ਰੱਖ ਕੇ ਘੁੰਮਦਾ।
ਹਾਂ, ਮੈਨੂੰ ਇੱਕ ਵਾਰੀ ਯਾਦ ਆ, ਤੁਸੀਂ 8:45 ਵਜੇ ਮੈਨੂੰ ਇੱਕ ਵਾਰ ਵੀਡੀਓ ਕਾਲ ਲਾਈ। ਤੁਸੀਂ ਕਲਾਸ ਵਿੱਚ ਸੀਗੇ ਉਦੋਂ ਮੈਨੂੰ ਲੱਗਦਾ ਨਾ।
ਜੀ, ਜੀ, ਜੀ।
ਉੱਦਾਂ ਵੀ ਫਿਰ ਤੁਸੀਂ ਬੱਚਿਆਂ ਨੂੰ ਫਿਰ, ਜਿਹੜੇ ਤੁਹਾਡੇ ਕੋਲ ਪੜ੍ਹਦੇ ਆ, ਕਿਸੇ ਨਾ ਕਿਸੇ ਨੂੰ ਬੁਲਾ ਕੇ ਬੱਚਿਆਂ ਨਾਲ ਜਿਹੜੀ ਗੱਲਬਾਤ ਕਰਦੇ ਰਹਿੰਦੇ ਹੋ ਨਾ?
ਜੀ, ਬਿਲਕੁਲ। ਮੇਰਾ ਆਦਤ ਇਹ ਹੈਗਾ ਕਿ ਜਦ ਬੱਚੇ ਪਹਿਲੀ ਵਾਰ ਪਹੁੰਚਦੇ ਸਾਡੇ ਕਾਲਜ ਐਡਮਿਸ਼ਨ ਲੈ ਕੇ, ਹਾਂਜੀ, ਪਹਿਲੇ ਹਫ਼ਤਾ ਤਾਂ, ਇੱਕ ਦੋ ਹਫ਼ਤੇ ਤਾਂ ਮੈਂ ਸਿਰਫ ਤਾਂ ਸਿਰਫ ਆਪਣੀ ਪੰਜਾਬ, ਪੰਜਾਬੀਅਤ ਦੀ ਇਤਿਹਾਸ, ਪੰਜਾਬ ਮੇਰੇ ਲਈ ਸਿਰਫ ਪੰਜਾਬ ਨਹੀਂ ਮਹਾਰਾਜ, ਪੰਜਾਬ ਮੇਰੇ ਲਈ ਹਰਿਆਣਾ ਵੀ ਹੈ।
ਜੀ, ਜੀ।
ਪੰਜਾਬ ਮੇਰੇ ਲਈ ਹਿਮਾਚਲ ਵੀ ਹੈ। ਭਾਵੇਂ ਉਹਨਾਂ ਨੇ ਅਖੰਡ ਪੰਜਾਬ ਨੂੰ ਖੰਡ ਖੰਡ ਕੇ ਰੱਖਿਆ ਇਹਨਾਂ ਨੇ, ਪਰ ਮੇਰੇ ਸੋਚ ਵਿੱਚ ਪੰਜਾਬ ਮਤਲਬ ਹਰਿਆਣਾ ਵੀ ਸ਼ਾਮਿਲ ਹੈ, ਪੰਜਾਬ ਮਤਲਬ ਚੰਡੀਗੜ੍ਹ ਵੀ ਸ਼ਾਮਿਲ ਹੈ, ਪੰਜਾਬ ਮਤਲਬ ਹਿਮਾਚਲ ਵੀ ਸ਼ਾਮਿਲ ਹੈ। ਜਦ ਇੱਥੇ ਦੇ ਲੋਕ ਇਹ ਪਹੁੰਚਦੇ, ਉਹਨਾਂ ਨੂੰ ਮੈਂ ਪੰਜਾਬੀਅਤ ਦੀ ਇਤਿਹਾਸ ਸਮਝਾਉਂਦਾ ਹੈ। ਹਾਂਜੀ। ਪੰਜਾਬੀ ਭਾਸ਼ਾ ਦੀ ਮਹੱਤਤਾ ਸਮਝਾਉਂਦਾ ਹੈ। ਤੇ ਉਹ ਪੰਜਾਬੀ ਗਿਣਤੀ ਜਿਹੜੀ ਹੈ, ਉਹ ਪਹਿਲੇ ਦਿਨ ਤੋਂ ਹੀ ਪੜ੍ਹਾਉਣਾ ਸ਼ੁਰੂ ਕਰ ਦੇਣਾ ਉਹਨਾਂ ਨੂੰ।
ਅੱਛਾ ਜੀ।
ਉਹ ਕਹਿਣ ਦਾ ਭਾਵ ਹੈ, ਇੱਕ ਵਾਰ ਮੈਨੂੰ ਯਾਦ ਹੈ, ਤੁਹਾਨੂੰ ਫੋਨ ਕਰਕੇ ਕੋਈ ਮੁੱਦੇ ਤੇ ਤੁਹਾਨੂੰ ਕਹਿਣ ਲਈ ਕਿਹਾ, ਤੁਸੀਂ ਕਿਹਾ ਤੁਸੀਂ ਪ੍ਰੋਫੈਸਰ ਹੋ, ਉਹ ਤੁਹਾਡੇ ਆਸ਼ੀਰਵਾਦ ਉਹਨਾਂ ਤੇ ਹੋਣ ਦੀ ਵੀ ਲੋੜ ਹੈ। ਬਹੁਤ ਤੁਹਾਡੇ ਬਾਰੇ ਵੀ ਮੈਂ ਚਰਚਾ ਕਰਦਾ ਬੱਚਿਆਂ ਨਾਲ, ਬਹੁਤ ਖੁਸ਼ ਹੋਏ ਬੱਚੇ ਉਹ ਸੁਣ ਕੇ, ਪੰਜਾਬ ਤੋਂ ਲਾਈਵ ਸੁਣ ਕੇ। ਕਹਿਣ ਦਾ ਭਾਵ ਹੈ, ਸਾਡੀ ਫਰਜ਼ ਹੈ ਮਹਾਰਾਜ, ਤੁਸੀਂ ਪ੍ਰੋਫੈਸਰ, ਮੈਂ ਵੀ ਕਾਲਜ ਦੇ ਵਿੱਚ ਪੜ੍ਹਾਉਣਾ, ਸਾਡਾ ਇਹ ਫਰਜ਼ ਹੈ।
ਫਰਜ਼ ਆ ਸਾਡਾ।
ਬੱਚੇ ਨੂੰ ਇਹ ਪੰਜਾਬੀ ਭਾਸ਼ਾ ਨਾਲ, ਸੱਭਿਆਚਾਰ ਨਾਲ, ਸਾਡੀ ਵਿਰਾਸਤ ਨਾਲ ਜੋੜਨਾ ਸਾਡੀ ਸੱਭਿਆਚਾਰ ਹੈ। ਇਹ ਸਾਡੀ ਫਰਜ਼ ਹੈ, ਇਸ ਲਈ ਮੈਂ ਇਹ ਕੰਮ ਕਰਦਾ ਹਾਂ।
ਜੀ।